ਸ਼ਿਲਪਾ ਸੇਠੀ।
ਸ਼ਿਲਪਾ ਸੇਠੀ ਜੀ, ਤੁਸੀਂ ਵੀ ਕਿੱਟੀ ਪਾਈ ਸੀਗੀ?
ਹਾਂਜੀ, ਮੇਰਾ ਖੁਦ ਦਾ।
ਕਿਹਦੇ ਥਰੂ? ਹਾਂਜੀ।
ਹਾਂਜੀ, ਮੇਰਾ ਖੁਦ ਦਾ ਇੱਕ ਪਰਸਨਲ ਡਰਾ ਹੈ, ਬਟ ਲੇਕਿਨ ਮੇਰੇ ਅੱਗੋਂ ਵੀ ਕਾਫੀ ਮੈਂਬਰਸ ਬਣੇ ਹੋਏ ਸੀਗੇ। 7-8 ਕਾਰਡ ਸੀ ਮੇਰੇ ਔਰ ਮੇਰਾ 2 ਤੋਂ 2.5 ਲੱਖ ਰੁਪਇਆ ਸੀ ਜੋ ਲੈ ਕੇ ਫਰਾਰ ਹੋਏ ਨੇ।
ਅੱਛਾ, ਤੁਸੀਂ ਵੀ ਅੱਗੇ ਪਵਾਈ ਹੋਈ ਸੀ ਕਿੱਟੀਆਂ?
ਹਾਂਜੀ।
ਤੁਹਾਨੂੰ ਵੀ ਕਿਸੇ ਨੇ ਕਰੇਜ਼ ਕੀਤਾ ਹੋਣਾ ਕਿੱਟੀ ਪਾਉਣ ਵਾਸਤੇ ਪਹਿਲਾਂ?
ਹਾਂਜੀ, ਮੇਰਾ ਆਲਰੇਡੀ ਇਸ ਕਿੱਟੀ 'ਚ ਮੈਂਬਰ ਸੀਗਾ, ਉਹ ਮੇਰੀ ਫਰੈਂਡ ਸੀਗੇ ਔਰ ਉਹਨਾਂ ਨੇ ਹੀ ਮੈਨੂੰ ਕਿਹਾ ਸੀਗਾ ਔਰ ਮੈਂ ਖੁਦ ਉਹਨਾਂ ਨੂੰ 5 ਸਾਲ ਤੋਂ ਜਾਣਦੀ ਹਾਂ, ਜਿਨ੍ਹਾਂ ਤੋਂ ਮੈਂ ਡਰੋ ਪਾਇਆ, ਜੋ ਫਰੋਡ ਕਰਕੇ ਭੱਜੇ ਨੇ। ਮਤਲਬ ਆਪਾਂ ਸੋਚ ਹੀ ਨਹੀਂ ਸਕਦੇ ਕਿ ਉਹ ਐਵੇਂ ਕਰ ਸਕਦੇ ਆ। ਉਹ ਇੰਨੇ ਮਤਲਬ ਆਪਣੇ ਨਾਲ ਵਧੀਆ ਢੰਗ ਨਾਲ ਸੀਗੇ ਔਰ ਬਹੁਤ ਅੱਛੇ ਸੀ, ਲਾਸਟ ਟਾਈਮ ਤੱਕ ਨਹੀਂ ਸਾਨੂੰ ਉਹਨਾਂ ਦਾ ਸ਼ੋਜ਼।
ਅੱਛਾ, ਇਹ ਮਤਲਬ ਅੱਗੇ ਤੋਂ ਅੱਗੇ ਚੇਨ ਚੱਲੀ ਹੈ, ਜਿਵੇਂ ਤੁਸੀਂ ਕਿੱਟੀ ਪਾ ਲਈ, ਤੁਹਾਨੂੰ ਲੱਗਿਆ ਵੀ ਕੁਝ ਠੀਕ ਹੈਗਾ, ਅੱਛਾ ਹੈਗਾ, ਹਨਾ?
ਹਾਂਜੀ। ਹਾਂਜੀ, ਐਵੇਂ ਚੈਨ ਚੱਲੀ ਇਹ ਕਮ ਸੇ ਕਮ 12-13 ਸਾਲ ਤੋਂ ਚੱਲ ਰਹੀ ਹੈ।
ਫਿਰ ਅੱਛਾ, 12-13 ਸਾਲਾਂ ਤੋਂ ਉਹਨਾਂ ਨੇ ਵਿਸ਼ਵਾਸ ਬਣਾ ਲਿਆ।
ਹਾਂਜੀ, ਕੁਛ ਤਾਂ ਇੱਦਾਂ ਦੇ ਨੇ ਜੋ ਉਹਨਾਂ ਨੂੰ 25 ਸਾਲ ਤੋਂ ਜਾਣਦੇ ਹੈ।
ਠੀਕ ਹੈ।
25 ਸਾਲ ਤੋਂ ਜਾਣਦੇ ਆ, ਸਿਸਟਰ ਤੱਕ ਬਣਾਇਆ, ਘਰੇ ਆਉਣ ਜਾਣ ਹੈ, ਉਹਨਾਂ ਨਾਲ ਵੀ ਫਰੋਡ ਕਰਕੇ ਭੱਜੇ ਹੈ।
ਇਹ ਲੋਕਲ ਕੋਈ ਉਹਨਾਂ ਦਾ ਕੋਈ ਦਫ਼ਤਰ ਜਾਂ ਕੋਈ ਪਰਸਨ ਇੱਥੇ ਡੀਲ ਕਰਦਾ ਸੀਗਾ?
ਨਹੀਂ, ਉਹਨਾਂ ਦਾ ਕੋਈ ਐਵੇਂ ਨਹੀਂ ਸੀਗਾ। ਉਹ ਖੁਦ ਹੀ ਹਸਬੈਂਡ ਵਾਈਫ ਦੋਨੋਂ ਆਉਂਦੇ ਸੀਗੇ ਔਰ ਇੱਕ ਰੈਸਟੋਰੈਂਟ ਤੇ ਮਤਲਬ ਸਾਡੀ ਕਿੱਟੀ ਹੁੰਦੀ ਸੀਗੀ, ਕਦੇ ਗੁਲਸ਼ਨ ਏਜੰਸੀ ਤੇ ਹੁੰਦੀ ਸੀ, ਕਦੇ ਹੰਗਰ ਹੈਕਰਸ ਚਾਟ ਪੁਚਕਾ ਵਾਲੇ ਉਹਨਾਂ ਤੇ ਹੁੰਦੀ ਸੀ ਮੋਸਟਲੀ। ਹੁਣ ਕਿੰਨੇ ਟਾਈਮ ਤੋਂ ਹੀ ਮਤਲਬ ਚਾਟ ਇੱਥੇ ਹੀ ਹੋ ਰਹੀ ਸੀ, ਹੰਗਰ ਹੈਕਰਸ ਤੇ, ਚਾਟ ਪੁਚਕਾ ਵਾਲਿਆਂ ਤੇ।
ਪੇਮੈਂਟ ਦਾ ਜਰੀਆ ਕੀ ਹੁੰਦਾ ਸੀ ਕਰਨ ਦਾ?
ਪੇਮੈਂਟ ਦਾ ਜਰੀਆ ਬਾਈ ਕੈਸ਼ ਹੀ ਦਿੰਦੇ ਸੀਗੇ ਉਹ।
ਬਾਈ ਕੈਸ਼ ਹੀ ਹੁੰਦਾ ਸੀਗਾ?
ਹਾਂਜੀ।
ਕੋਈ ਅਕਾਊਂਟ 'ਚ ਪਾਣਾ ਜਾਂ ਗੂਗਲ ਪੇ ਵਗੈਰਾ ਜਾਂ?
ਮੇਰੇ ਨਾਲ ਮੇਰਾ ਜੋ 2.5 ਸਾਲ ਪਹਿਲੇ ਜੋ ਮੇਰਾ ਡਰੋ ਨਿਕਲਿਆ ਸੀਗਾ, ਉਦੋਂ ਮੈਨੂੰ ਬਾਏ ਕੈਸ਼ ਹੀ ਮਿਲਿਆ ਸੀਗਾ, ਬਾਏ ਹੈਂਡ ਹੀ ਮਿਲਿਆ ਸੀ। ਮੈਨੂੰ ਇਹ ਨਹੀਂ ਪਤਾ ਕਿ ਉਹਨਾਂ ਨਾਲ ਕਿਸੇ ਨਾਲ ਉਹਨਾਂ ਦੀ ਹੋਈ ਹੈ ਕਿ ਨਹੀਂ ਹੋਈ, ਮਤਲਬ ਬਾਏ ਬੈਂਕ।
ਮੈਮ, ਇੱਕ ਸਵਾਲ ਹੋਰ ਉੱਠਦਾ ਹੈਗਾ ਕਿ ਆਖਿਰ ਇੰਨੀ ਜ਼ਿਆਦਾ ਸੰਖਿਆ 'ਚ ਲੋਕਾਂ ਨੇ ਪੈਸੇ ਉਹਦੇ 'ਚ ਲਗਾਏ ਨੇ, ਹਨਾ?
ਹਾਂਜੀ।
ਕੀ ਉਹਦੇ 'ਚ ਦੇਖ ਕੇ ਲਗਾਏ ਹੋਣਗੇ ਲੋਕਾਂ ਨੇ?
ਦੇਖੋ, ਇੱਕ ਲੇਡੀ, ਇੱਕ ਹਸਬੈਂਡ ਘਰ ਚਲਾਉਂਦਾ, ਦੇਖੋ ਉਹ ਕਮਾ ਕੇ ਲਿਆਂਦਾ ਤਾਂ ਉਹ ਆਪਦੀ ਵਾਈਫ ਨੂੰ ਦਿੰਦਾ ਘਰ ਚਲਾਉਣ ਵਾਸਤੇ।
ਜੀ।
ਅਸੀਂ ਉਹਨਾਂ ਵਿੱਚੋਂ ਆਪਦਾ ਘਰ ਵੀ ਚਲਾਉਂਦੇ ਹਾਂ, ਪਲੱਸ ਆਪਾਂ ਇੱਕ ਸੇਵਿੰਗਸ ਕਰਦੇ ਹਾਂ।
ਜੀ।
ਠੀਕ ਹੈ, ਮਹਿਲਾਵਾਂ ਬਹੁਤ ਨੇ ਅਜਿਹੀਆਂ, ਮਤਲਬ ਅੱਜ ਵੀ ਹੈਗੀਆਂ ਨੇ ਜੋ ਜਿਨ੍ਹਾਂ ਨੇ ਇਹਨਾਂ ਕੋਲ ਨਹੀਂ ਪਾਈ ਬਟ ਕਿਧਰੇ ਹੋਰ ਕਮੇਟੀ ਪਾਈ ਹੋਈ ਹੈ। ਕਮੇਟੀ ਪਾ ਪਾ ਕੇ ਆਪਾਂ ਉਹ ਹੈ ਕਿ ਇੱਕ ਸਾਈਡ ਤੋਂ ਨਿਕਲ ਜਾਂਦੇ ਆ ਪੈਸੇ ਔਰ ਉਹ ਦੁੱਖੀ ਸੁੱਖੀ ਕੰਮ ਆਉਂਦੇ ਆ, ਫੈਮਿਲੀ ਵਾਸਤੇ ਜੋੜਦੇ ਆ, ਤੇ ਇਹ ਅਸੀਂ ਆਪਦੀ ਫੈਮਿਲੀ ਵਾਸਤੇ ਹੀ ਜੋੜੇ ਹੋਏ ਸੀਗੇ।
ਜੀ। ਠੀਕ ਹੈ। ਇਹਦੇ 'ਚ ਕੁਝ ਆਕਰਸ਼ਕ ਸੀਗਾ ਵੀ ਜਾਂ ਸਿਰਫ ਪੈਸੇ ਜੋੜਨ ਦਾ ਇੱਕ ਜਰੀਆ ਸੀਗਾ?
ਨਹੀਂ, ਉਹਨਾਂ 'ਚ ਕੁਝ ਸੀ, ਇੱਕ lucky draw ਕਰਦੇ ਸੀ, ਹਰ ਮਹੀਨੇ ਕਿੱਟੀ ਹੁੰਦੀ ਸੀ ਔਰ ਹਰ ਮਹੀਨੇ ਦੋ lucky draw ਨਿਕਲਦੇ ਸੀ, ਜਿਹਦੇ 'ਚ 500 ਕੈਸ਼ ਦਿੱਤਾ ਜਾਂਦਾ ਸੀਗਾ ਔਰ ਪਲੱਸ ਕਾਰਡ ਬਣਾ, ਜੇਕਰ ਅਗਰ ਆਪਾਂ ਅੱਗੋਂ ਕਾਰਡ ਬਣਾਉਂਦੇ ਹਾਂ ਤਾਂ ਆਪਾਂ ਨੂੰ ਉਹਦਾ ਵੀ 500 ਪਰ ਕਾਰਡ ਮਿਲਦਾ ਸੀਗਾ।
ਅੱਛਾ, ਜਿਵੇਂ ਨੈਟਵਰਕ ਮਾਰਕੀਟਿੰਗ 'ਚ ਉਹ ਕੁਛ ਇੱਕ ਤਾਂ ਲਾਲਚ ਦਿੰਦੇ ਨੇ, ਉਹ ਕੁਛ ਸੀਗੇ ਵੀ ਹੋਰ ਮੈਂਬਰ ਬਣਾਓਗੇ ਤਾਂ ਤੁਹਾਨੂੰ ਉਹਦਾ ਲੈਸ ਮਿਲੇਗਾ।
ਹਾਂਜੀ, ਲੈਸ ਨਹੀਂ ਦਿੰਦੇ ਸੀਗੇ, 500 ਪਰ ਕਾਰਡ ਦਿੰਦੇ ਸੀਗੇ। ਅਗਰ ਇੱਕ ਮੈਂਬਰ ਬਣਾ ਕੇ ਦਿੰਦੇ ਤਾਂ ਆਪਾਂ ਨੂੰ 500 ਰੁਪਇਆ ਮਿਲੇਗਾ ਉਹਦਾ।
500। ਠੀਕ ਹੈ। ਇਸ ਲਾਲਚ ਨਾਲ ਵੀ ਲੇਡੀਜ਼ ਜਾਂ ਜੋ ਵੀ ਜੈਂਟਸ ਹੈਗੇ ਸੀਗੇ, ਉਹ ਅੱਗੇ ਮੈਂਬਰ ਹੋਰ ਬਣਾ ਦਿੰਦੇ ਸੀਗੇ, ਹਨਾ, ਕਿ 500 ਉਹਨਾਂ ਦਾ ਲੈਸ, ਮਤਲਬ ਉਹਨਾਂ ਨੂੰ ਆਫਰ ਮਿਲ ਜਾਏਗਾ।
ਹਾਂਜੀ। ਹਾਂਜੀ। ਹਾਂਜੀ।
ਜੀ ਮੈਮ, ਤੇ ਹੁਣ ਇਸ ਗੱਲ ਦੀ ਤੁਸੀਂ ਸ਼ਿਕਾਇਤ ਕਰਤੀ ਹੈ ਪੁਲਿਸ ਨੂੰ?
ਹਾਂਜੀ, ਅਸੀਂ ਹੁਣ ਜਾ ਰਹੇ ਹਾਂ ਪੁਲਿਸ ਸਟੇਸ਼ਨ ਸ਼ਿਕਾਇਤ ਕਰਨ। ਅਸੀਂ ਕੱਲ੍ਹ ਇੱਕ ਐਪਲੀਕੇਸ਼ਨ ਦਿੱਤੀ ਹੈ ਐਸਐਸਪੀ ਸਾਹਿਬ ਨੂੰ ਗੁਲਸ਼ਨ ਅਨੇਜਾ ਜੀ ਦੇ ਥਰੂ, ਔਰ ਅਸੀਂ ਆਪਣੇ ਸਭ ਨੇ ਆਪਣੇ ਸਾਈਨ ਕਰਕੇ ਦਿੱਤੀ ਹੈ।
ਠੀਕ ਹੈ। ਮੈਮ, ਲਾਸਟ ਗੱਲ ਹੋਈ ਹੈ, ਕਦੋਂ ਹੋਈ ਹੈ ਇਹਨਾਂ ਨਾਲ ਵੈਸੇ?
ਪਰਸੋਂ 1:30 ਵਜੇ ਹੋਈ ਹੈ।
ਜੀ, ਪਰਸੋਂ 1:30 ਵਜੇ ਤੋਂ ਗਾਇਬ ਨੇ।
ਹਾਂਜੀ, ਉਹ ਬਸ ਉਹ ਲਾਸਟ ਕਾਲ ਸੀ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮੈਂ ਮਤਲਬ ਮੈਨੂੰ ਬਹੁਤ ਲੋਕ ਪਰੇਸ਼ਾਨ ਕਰ ਰਹੇ ਆ ਝੂਠੀ ਅਫਵਾਹ ਫੈਲਾ ਕੇ, ਇਸ ਕਰਕੇ ਮੈਂ ਫੋਨ ਸਵਿਚ ਆਫ ਕਰਨ ਲੱਗੀ ਹਾਂ। ਬਟ ਇੰਨਾ ਕਹਿ ਕੇ ਉਹਨਾਂ ਨੇ ਫੋਨ ਸਵਿਚ ਆਫ ਕਰਤਾ।
ਲਾਸਟ ਗੱਲ ਮੈਮ ਕਿਹਦੇ ਨਾਲ ਹੋਈ ਹੈਗੀ ਹੈ?
ਸਾਡੇ ਕਿੱਟੀ ਮੈਂਬਰ ਦੀ ਇੱਕ ਲੇਡੀ ਹੈ, ਉਹਨਾਂ ਨਾਲ ਹੀ ਗੱਲ ਹੋਈ ਹੈ।
ਅੱਛਾ, ਫਾਜ਼ਿਲਕਾ ਤੋਂ ਕਿੱਟੀ ਮੈਂਬਰ, ਉਹਨਾਂ ਨਾਲ ਗੱਲ ਹੋਈ।
ਹਾਂਜੀ, ਉਹਨਾਂ ਨਾਲ ਲਾਸਟ ਗੱਲ ਉਹੀ ਹੋਈ ਹੈ। ਨਾਲੋਂ ਨਾਲ ਉਹਨਾਂ ਨੇ ਇਹ ਵੀ ਕਿਹਾ ਫੋਨ ਤੇ ਬਕਾਇਦਾ ਕਿ ਮੈਂ ਫੋਨ ਸਵਿਚ ਆਫ ਕਰਨ ਲੱਗੀ ਹਾਂ ਕਿਉਂਕਿ ਲੋਕ ਮੈਨੂੰ ਪਰੇਸ਼ਾਨ ਕਰ ਰਹੇ ਆ। ਅਬੋਹਰ ਵਿੱਚ ਇੱਕ ਲੇਡੀ ਦਾ ਨਾਮ ਲਿੱਤਾ ਉਹਨਾਂ ਨੇ ਕਿ ਮੇਰੀ ਝੂਠੀ ਅਫਵਾਹ ਫੈਲਾ ਰਹੇ ਨੇ ਉਹ, ਅਸੀਂ ਮਤਲਬ ਇਹ ਜਿਹਾ ਕੁਝ ਵੀ ਨਹੀਂ ਹੈ। ਬਸ ਇੰਨਾ ਕਹਿ ਕੇ ਔਰ ਰੋ ਕੇ ਉਹਨਾਂ ਨੇ ਫੋਨ ਸਵਿਚ ਆਫ ਕਰਤਾ।
ਠੀਕ ਹੈ ਜੀ, thank you Shilpa ਜੀ।
ਹਾਂਜੀ, ਓਕੇ, thank
ਗੱਲ ਹੋਈ ਹੈ, ਜਿਹੜੇ ਪਰਸਨ ਵੱਲੋਂ ਕੰਪਲੇਂਟ ਦਿੱਤੀ ਗਈ ਹੈ, ਅਨੇਜਾ ਸਾਹਿਬ ਵੱਲੋਂ ਜਿਹੜੀ ਕੰਪਲੇਂਟ ਉਹ ਦਿੱਤੀ ਗਈ ਹੈ, ਤਾਂ ਉਹ ਇਹਨਾਂ ਦੇ I think Anju Aneja ਜੀ ਤੁਹਾਡੇ ਹੈਗੇ ਵੀ ਸੀ, ਮੈਂਬਰ ਵੀ ਹੈਗੇ ਸੀ। ਤਾਂ ਉਹ ਕਹਿੰਦੇ ਨੇ ਕਿ ਸਾਡੀ ਜਿਹੜੀ ਕੰਪਲੇਂਟ ਹੈ ਉਹ ਐਸਐਸਪੀ ਦਫ਼ਤਰ ਵੱਲੋਂ ਦੇ ਦਿੱਤੀ ਗਈ ਹੈ ਤੇ ਅੱਗੋਂ ਵੀ ਜਿਹੜੀ ਹੈ ਹੋਰ ਵੀ ਪਰਸਨਸ ਤੱਕ ਪਹੁੰਚ ਚੁੱਕੀ ਹੈ। ਤਾਂ ਹਾਂ, ਉਹ ਕਹਿੰਦੇ ਕਿ ਮਤਲਬ ਕਾਰਵਾਈ ਜਿਹੜੀ ਉਹ ਪਿੱਛੇ ਸ਼ੁਰੂ ਹੋ ਚੁੱਕੀ ਹੋਈ ਹੈ।
ਅੱਛਾ ਜੀ।
ਬਾਕੀ ਹੁਣ ਜਿਹੜੀ ਵੀ ਅਪਡੇਟ ਇਹਨਾਂ ਨਾਲ ਡਿਸਕਸ ਕਰਕੇ ਫਿਰ ਉਸ ਤਰੀਕੇ ਨਾਲ।
ਕਿਉਂਕਿ ਇਹ ਹੁਣ ਮਾਮਲਾ ਜਿਹੜਾ ਨਾ, ਇਹ ਮਸਲਾ ਜਿਹੜਾ ਕੱਲਾ ਫਾਜ਼ਿਲਕਾ ਦਾ ਨਹੀਂ ਹੈਗਾ, ਅਬੋਹਰ ਦਾ ਵੀ, ਮਲੋਟ ਦਾ ਵੀ, ਕਈ
ਬਿਲਕੁਲ ਜੀ, ਇਹ ਇੱਕ ਤਰ੍ਹਾਂ ਸਮਝ ਲਓ ਕਿ ਪੰਜਾਬ ਦੇ ਕਈ ਜਿਹੜੇ ਹਿੱਸਿਆਂ ਦਾ ਇਹ ਮਸਲਾ ਬਣ ਚੁੱਕਿਆ ਹੋਇਆ ਹੈ। ਤਾਂ ਦੇਖੋ,
ਸ਼ਾਇਦ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਜਿਹੜੀ ਅਜੇ ਹੋਰ ਜਿਹੜੀ ਸਾਹਮਣੇ ਆਵੇ ਖਬਰ।
ਬਿਲਕੁਲ, ਹਾਲੇ ਤਾਂ ਕੁਝ ਨਹੀਂ ਪਤਾ ਜੀ ਕਿੱਥੋਂ ਕਿੱਥੋਂ ਕਿੱਥੇ ਕਿੱਥੇ ਠੱਗੀ ਹੋ ਚੁੱਕੀ ਹੈ।
ਐਕਚੁਅਲੀ ਜਿਹੜੇ ਰਿਲੇਟਿਵਸ ਦੇ ਅਸੀਂ ਕਾਰਡ ਪਾਏ ਹੋਏ ਨੇ, ਦੇਖੋ ਕੋਈ ਅੰਮ੍ਰਿਤਸਰ ਰਹਿੰਦਾ, ਕੋਈ ਜਲਾਲਾਬਾਦ ਰਹਿੰਦਾ, ਕੋਈ ਕਿਤੇ ਵੀ ਰਹਿੰਦਾ, ਜਿਨ੍ਹਾਂ ਦੇ ਆਪਾਂ ਅੱਗੋਂ ਰਿਸ਼ਤੇਦਾਰਾਂ ਦੇ
ਮੇਰਾ ਫੋਨ ਦੇਣਾ।
ਲੁਧਿਆਣੇ ਤੋਂ ਵੀ ਹੈ, ਹਾਂ।
ਪਾਏ, ਲੁਧਿਆਣੇ ਤੋਂ ਵੀ ਹੈ, ਚੰਡੀਗੜ੍ਹ ਤੋਂ ਵੀ ਹੈ ਸਾਡੇ ਨਾਲ, ਜੋ ਅੱਜ ਨਹੀਂ ਪਹੁੰਚ ਪਾਏ।
ਹਾਂ।
ਉਹਨਾਂ ਨੇ ਸਪੈਸ਼ਲੀ ਕਿਹਾ ਕਿ ਅਸੀਂ ਅਗਰ ਇੱਥੇ ਹੁੰਦੇ ਜ਼ਰੂਰ ਆਉਂਦੇ, ਬਟ ਲੇਕਿਨ ਤੁਸੀਂ ਜ਼ਰੂਰ ਜਾਓ, ਜੇ ਸਾਡੇ ਰਿਲੇਟਿਵਸ ਨੇ ਅਸੀਂ ਉਹਨਾਂ ਨੂੰ ਭੇਜਾਂਗੇ ਮਗਰ।
ਹੈਲੋ।